ਲੋਕ ਸਭਾ ਚੋਣਾਂ ਦੇ ਲਈ ਚੋਣ ਦੰਗਲ ਭਖਣਾ ਸ਼ੁਰੂ ਹੋ ਗਿਆ ਹੈ। ਪਾਰਟੀਆਂ ਵੱਲੋਂ ਰੈਲੀਆਂ ਦੇ ਵਿੱਚ ਇਕੱਠ ਕਰਨ ਲਈ ਹਰ ਤਰ੍ਹਾਂ ਦਾ ਹਥਕੰਡਾ ਅਪਣਾਇਆ ਜਾ ਰਿਹਾ ਹੈ। ਇਸ ਤਰ੍ਹਾਂ ਨਾਭਾ ਹਲਕੇ ਦੇ ਵਿੱਚ ਹੋਈ ਮਹਾਰਾਣੀ ਪਰਨੀਤ ਕੌਰ ਦੀ ਪਹਿਲੀ ਰੈਲੀ ਨੂੰ ਸਫਲ ਬਣਾਉਣ ਦੇ ਲਈ ਬਾਹਰਲੇ ਹਲਕਿਆਂ ਦੇ ਲੋਕਾਂ ਦਾ ਸਹਾਰਾ ਲੈਣਾ ਪਿਆ। ਰੈਲੀ ਦੇ ਵਿੱਚ ਸੈਂਕੜੇ ਲੋਕ ਬਾਹਰਲੇ ਹਲਕਿਆਂ ਤੋਂ ਸ਼ਾਮਲ ਹੋਏ ਨੇ, ਜਿਸ ਦੇ ਵਿੱਚ ਅਮਲੋਹ, ਫਤਿਹਗੜ੍ਹ ਸਾਹਿਬ ਤੇ ਸੰਗਰੂਰ ਜ਼ਿਲ੍ਹੇ ਦੇ ਲੋਕਾਂ ਨੇ ਰੈਲੀ ਵਿੱਚ ਸ਼ਾਮਲ ਹੋ ਕੇ ਹਿੱਸਾ ਲਿਆ। ਸਰਕਾਰੀ ਖੰਭਿਆਂ ਤੇ ਹੋਰਡਿੰਗ ਬੋਰਡ ਲਗਾਏ ਗਏ ਅਤੇ ਚੋਣ ਕਮਿਸ਼ਨ ਦੇ ਹੁਕਮਾਂ ਦੀ ਸਰੇਆਮ ਉਲੰਘਣਾ ਕੀਤੀ ਗਈ। ਇੱਥੇ ਹੀ ਬਸ ਨਹੀਂ ਹੁੰਦੀ, ਰੈਲੀ 'ਚ ਪਹੁੰਚੇ ਲੋਕਾਂ ਵੱਲੋਂ ਟ੍ਰੈਫਿਕ ਨਿਯਮਾਂ ਦੀ ਵੀ ਉਲੰਘਣਾ ਕੀਤੀ ਗਈ ਹੈ। ਮੋਟਰਸਾਈਕਲ ਤੇ ਤਿੰਨ ਤਿੰਨ ਲੋਕ ਬੈਠੇ ਨਜ਼ਰ ਆਏ, ਜਿਨ੍ਹਾਂ ਦੀਆਂ ਤਸਵੀਰਾਂ ਕੈਮਰੇ ਵਿੱਚ ਕੈਦ ਹੋ ਗਈਆਂ। ਇਸ ਰੈਲੀ ਵਿੱਚ ਹਲਕਾ ਅਮਲੋਹ ਦੇ ਵਿਧਾਇਕ ਕਾਕਾ ਰਣਦੀਪ ਸਿੰਘ ਅਤੇ ਨਾਭਾ ਦੇ ਸਾਬਕਾ ਐਮਐਲਏ ਰਮੇਸ਼ ਕੁਮਾਰ ਸਿੰਗਲਾ ਗੈਰ ਹਾਜ਼ਰ ਰਹੇ। ਇਕੱਠ ਵਧਾਉਣ ਦੇ ਲਈ ਬਾਹਰੋਂ ਆਏ ਲੋਕਾਂ ਦਾ ਕੀ ਕਹਿਣਾ, ਤੁਸੀਂ ਖੁਦ ਹੀ ਸੁਣ ਲਵੋ।
ਚਾਹ ਜੀ ਲੋਕਾਂ ਨੂੰ ਕਾਂਗਰਸ ਦੀ ਸਰਕਾਰ ਆਉਣੀ ਚਾਹੀਦੀ ਹੈ ਤੇ ਮਤਲਬ punjab 'ਚ ਪਹਿਲਾਂ ਵੀ ਕਾਂਗਰਸ ਦੀ ਸਰਕਾਰ, ਜੇ ਸੈਂਟਰ 'ਚ ਆਊਗੀ ਤਾਂ ਹੀ punjab ਦਾ ਕੋਈ ਭਲਾ ਹੈ ਜੀ।
ਅ, ਤੁਸੀਂ ਕਿੰਨੇ ਕ ਬੰਦੇ ਹੋ ਜਿਹੜੇ ਹਿੱਸਾ ਲੈਣ ਆਏ ਹੋ ਇੱਥੇ ਰੈਲੀ 'ਚ ਸਪੈਸ਼ਲ?
ਅਸੀਂ ਹੈਗੇ ਜੀ ਪੰਜਾਹ ਸੱਠ ਬੰਦੇ।
ਅੱਛਾ, ਇਹ ਕਿੱਥੋਂ ਆਏ ਹੋ?
ਜਾਲਖੜੀ, ਬੀੜ ਭਮਾਰਸੀ।
ਇਹ ਕਿੱਥੇ ਪੈਂਦਾ? ਅਮਲੋਹ ਹਲਕੇ 'ਚ?
ਹਾਂਜੀ ਹਾਂਜੀ, ਨਹੀਂ ਨਹੀਂ, ਆਹ ਹਲਕਾ ਆਪਣਾ ਫਤਿਹਗੜ੍ਹ ਸਾਹਿਬ ਹਲਕੇ ਤੋਂ ਅਸੀਂ ਆਏ ਹਾਂ।
ਅਮਲੋਹ 'ਚ। ਹਾਂਜੀ।
ਇਹ ਬਹੁਤ ਜ਼ਿਆਦਾ ਉਤਸ਼ਾਹ ਹੈ ਜੀ।
ਹੂੰ।
ਆਪਣੇ ਪ- ਪਿੰਡ ਕਲਾਲ ਮਾਜਰਾ ਤੋਂ ਰ- ਇਕੱਠ ਜੋੜ ਆਇਆ।
ਹਾਂ, ਅ, ਕਲਾਰ ਮਾਜਰਾ ਕਿੱਥੇ ਪੈਂਦਾ?
ਇਹ ਅਮਲੋਹ ਹਲਕੇ 'ਚ ਪੈਂਦਾ ਜੀ।
ਅੱਛਾ, ਕਿੰਨੇ ਕੁ ਬੱਸਾਂ ਆਈਆਂ ਨੇ?
ਜ਼ਿਲ੍ਹਾ ਸਾਡਾ ਕਾਫੀ ਵੱਡਾ ਕਾਫਲਾ ਜੀ।
ਕਿੰਨਾ ਕੁ, ਪੰਜ ਸੌ ਹੈਗਾ?
ਪੰਜ ਸੌ ਦੇ ਕਰੀਬ ਹੈਗਾ ਬੰਦਾ ਜੀ।
ਅ, ਅਮਲੋਹ ਤੋਂ?
ਅਮਲੋਹ ਤੋਂ ਹੀ।
ਅੱਛਾ, ਤੇ ਅ, ਫਿਰ ਮੈਸੇਜ ਕਿਹਨੇ ਲਾਏ ਨੇ? ਫਿਰ ਤੁਸੀਂ ਕਾਫੀ ਮਿਹਨਤ ਕੀਤੀ ਹੋਣੀ ਨਾ?
ਬਹੁਤ ਜ਼ਿਆਦਾ।
ਹਾਂ, ਮਿਹਨਤ ਕੀਤੀ।
ਸ਼- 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 ਸ਼ਿੰਗਾਰਾ ਸਿੰਘ ਨੇ, ਸਲਾਣਾ ਸ਼ਿੰਗਾਰਾ ਸਿੰਘ ਨੇ ਜੀ।
ਅੱਛਾ ਅੱਛਾ, ਅ, ਬੱਸਾਂ ਕਿੰਨੀਆਂ ਕੁ ਆਈਆਂ ਨੇ ਅਮਲੋਹ ਤੋਂ?
ਅਮਲੋਹ ਤੋਂ ਵੀਹ ਬੱਸਾਂ ਆਉਂਦੀਆਂ, ਵੀਹ ਬੱਸਾਂ ਦੇ ਕਰੀਬ।
ਵੀਹ ਬੱਸਾਂ।
ਹਾਂਜੀ
ਇਹ ਕਾਰਾਂ ਵੀ ਆਈਆਂ ਹੋਈਆਂ, ਅਮਲੋਹ ਦੇ ਸਟਿੱਕਰ ਲੱਗੇ, ਕਾਰਾਂ ਦਾ ਕਾਫਲਾ ਵੀ ਆਇਆ।
ਹਾਂਜੀ, ਕਾਰਾਂ ਦਾ ਵੀ ਆਇਆ ਜੀ।
ਪੰਜ ਛੇ ਸੌ ਬੰਦਾ, ਮਤਲਬ ਕਹਿਣ ਦਾ ਮਤਲਬ ਤੁਸੀਂ ਹਿੱਸਾ।
ਹਾਂਜੀ ਹਾਂ, ਪੰਜ ਪੰਜ ਸੌ ਦੇ ਬੰਦਾ ਕਰੀਬ ਆਇਆ ਸਾਰਾ ਜੀ।
ਠੀਕ ਠੀਕ।
ਕਿੰਨੇ ਆਏ ਤੁਸੀਂ ਬੰਦੇ ਇੱਥੇ?
ਬੰਦੇ ਉਰੇ ਅਸੀਂ ਆਏ ਆ ਵੀਰੇ, ਖਾਸੀ ਆਏ ਆ, ਪੰਜਾਹ ਸੱਠ ਬੰਦੇ ਲੈ ਕੇ ਆਏ ਸੀ ਪਿੰਡੋਂ।
ਅੱਛਾ, ਬੱਸਾਂ ਆਈਆਂ।
ਬੱਸਾਂ ਬੁੱਸਾਂ ਨਹੀਂ, ਗੱਡੀਆਂ 'ਚ ਆਏ ਆ ਬਾਈ ਅਸੀਂ ਤਾਂ। ਗੱਡੀਆਂ ਆਈਆਂ ਹੋਣਗੀਆਂ ਆਪਣੀਆਂ ਸਾਰੀਆਂ ਲਗਭਗ ਕਿੰਨੀਆਂ ਕੁ ਆਈਆਂ ਹੋਣਗੀਆਂ? ਤੀਹ, ਹਾਂ, ਇੰਨੀਆਂ ਗੱਡੀ, ਹਾਂ ਹਾਂ, ਗੱਡੀਆਂ ਗੱਡੀਆਂ 'ਚ ਵੀਰੇ, ਗੱਡੀਆਂ 'ਚ ਆਏ ਹਾਂ। ਨਾ, ਇੱਧਰ ਸੰਗਰੂਰ ਜ਼ਿਲ੍ਹੇ 'ਚ ਪੈਂਦਾ ਬਾਈ, ਮਲੇਰਕੋਟਲੇ ਕੰਨੀ।
ਇਸ ਮੌਕੇ ਮਹਾਰਾਣੀ ਪਰਨੀਤ ਕੌਰ ਨੇ ਆਪਣੀ ਜਿੱਤ ਨੂੰ ਯਕੀਨੀ ਦੱਸਦੇ ਧਰਮਵੀਰ ਗਾਂਧੀ ਦਾ ਜਵਾਬ ਦਿੰਦੇ ਹੋਏ ਕਿਹਾ ਕਿ ਗਾਂਧੀ ਨੇ ਤਾਂ ਕੋਈ ਵੀ ਵਿਕਾਸ ਨਹੀਂ ਕਰਵਾਇਆ, ਪਟਿਆਲਾ ਦਾ ਵਿਕਾਸ ਅਸੀਂ ਕਰਵਾਇਆ। ਇਸ ਦੇ ਨਾਲ ਹੀ ਪਰਨੀਤ ਕੌਰ ਨੇ ਵਿਧਾਇਕ ਕਾਕਾ ਰਣਦੀਪ ਸਿੰਘ ਬਾਰੇ ਰੈਲੀ ਵਿੱਚ ਸ਼ਮੂਲੀਅਤ ਨਾ ਕਰਨ ਤੇ ਕਿਹਾ ਕਿ ਉਹ ਅਮਲੋਹ ਦੇ ਵਿਧਾਇਕ ਨੇ।
ਵਧੀਆ, ਅੱਜ ਇਹ ਤੀਜੇ ਹਲਕੇ ਦੀ ਮੀਟਿੰਗ ਸੀ ਔਰ ਇੱਕ ਤੋਂ ਇੱਕ ਵਧੀਆ ਮੀਟਿੰਗਾਂ, ਹੁੰਗਾਰਾ, ਲੋਕਾਂ ਦਾ ਜੋਸ਼ ਔਰ ਪਿਆਰ।
ਜਿਵੇਂ ਡਾਕਟਰ ਗਾਂਧੀ ਨੇ ਕਿਹਾ, ਡਾਕਟਰ ਵੀ ਪੰਜ ਸਵਾਲ ਕੀਤੇ ਨੇ, ਤੁਸੀਂ ਹਲਕੇ 'ਚ ਕਿਹੜੇ ਕਿਹੜੇ ਵਿਕਾਸ ਕੀਤੇ ਜਿਹਦੇ ਉੱਤੇ ਤੁਸੀਂ ਵੋਟ ਮੰਗੋ?
ਮੈਂ ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦੀ, ਉਹਨਾਂ ਨੇ ਕੀ ਕੀਤਾ? ਮੈਂ ਤਾਂ ਜਦ ਗਿਣਾਉਣ ਲੱਗ ਪਊ, ਸਭ ਤੋਂ ਪਹਿਲੇ ਇੱਕ ਫੁੱਟਵੇਅਰ ਇੰਸਟੀਚਿਊਟ ਡਿਜ਼ਾਈਨ ਬਨੂੜ 'ਚ ਲੈ ਕੇ ਆਈ ਹੈ ਪੰਜ ਸੌ ਕਰੋੜ ਦਾ, ਜਿਹਦੇ ਵਿੱਚ ਇੱਕ ਹਜ਼ਾਰ ਬੱਚਾ ਹਰ ਸਾਲ, ਐਤਕੀ ਸ਼ੁਰੂ ਹੋ ਗਿਆ, ਉਹ ਉੱਥੇ ਆਪਣੀ ਡਿਗਰੀ ਲਊਗਾ ਔਰ ਉਹਨੂੰ ਉੱਥੇ ਬੈਠੇ ਬੈਠੇ ਮਲਟੀਨੈਸ਼ਨਲ ਤੋਂ ਨੌਕਰੀ ਮਿਲੂਗੀ। ਇੱਕ ਹਜ਼ਾਰ ਬੱਚਾ ਹਰ ਸਾਲ। ਰਜਿੰਦਰਾ ਹਸਪੀਟਲ 'ਚ ਡੇਢ ਸੌ ਕਰੋੜ ਦਾ ਲਿਆਇਆ ਹੈ, ਉਹਦੀ ਮਲਟੀ ਸਪੈਸ਼ਲਿਟੀ ਬਣ ਰਹੀ ਹੈ। ਬਹੁਤ ਕੰਮ ਕੀਤੇ। ਗਾਂਧੀ ਜੀ ਨੂੰ ਮੈਨੂੰ ਦੱਸੋ ਕਿ ਕਿਹੜਾ ਪ੍ਰੋਜੈਕਟ ਲੈ ਕੇ ਆਏ ਹੈ, ਕਿਸ ਦੇ ਕਿਸ ਆਧਾਰ ਤੇ ਇਹ ਗੱਲ ਕਰਦੇ ਨੇ?
ਪਾਸਪੋਰਟ ਆਫਿਸ ਨਹੀਂ ਲੈ ਕੇ ਆਏ ਜਿਵੇਂ ਉਹ ਵਿਦੇਸ਼।
ਪਾਸਪੋਰਟ ਬਿਲਕੁਲ ਨਹੀਂ ਉਹ ਲੈ ਕੇ ਆਇਆ, ਕਿਉਂਕਿ ਮੌਕੇ ਦਾ ਉਹ ਸੀਗਾ ਐਮਪੀ। ਸਾਡੇ ਇਹ ਸੰਵਿਧਾਨ ਹੈਗਾ ਪਾਰਲੀਮੈਂਟ ਦਾ, ਉਹਨੂੰ ਜ਼ਰੂਰ ਪਤਾ ਦਿੰਦੀ ਹੈ ਮਿਨਿਸਟਰੀ ਉਹਦੇ ਹਲਕੇ 'ਚ ਕੀ ਕੰਮ ਹੁੰਦੇ ਨੇ। ਇਹ ਜਿਹੜਾ ਪਾਸਪੋਰਟ ਦਾ ਆਫਿਸ ਆਇਆ ਨਾ, ਜਦ ਮੈਂ ਵਿਦੇਸ਼ ਰਾਜ ਮੰਤਰੀ ਸੀ ਉਦੋਂ ਇਹ ਡਿਸਾਈਡ ਹੋਇਆ ਸੀ ਕਿ ਇਸ ਸਾਲ ਦੇ ਵਿੱਚ ਰੀਜਨਲ ਪਾਸਪੋਰਟ ਆਫਿਸ ਪਟਿਆਲੇ ਦਾ ਨਾਮ ਮੈਨੇ ਪਵਾਇਆ ਸੀ।
ਡਬਲ ਲਾਈਨ ਜਿਹੜੀ ਬਠਿੰਡਾ ਡਬਲ ਲਾਈਨ ਬਣ ਰਹੀ ਹੈ,
ਉਹ ਵੀ ਇਹ ਰੇਲਵੇ ਮੰਤਰੀ ਹੈ ਕਿ ਡਬਲ ਲਾਈਨ ਲੈ ਕੇ ਆਇਆ।
ਬੇਸ਼ੱਕ ਰੈਲੀ 'ਚ ਇਕੱਠ ਕਰਨ ਲਈ ਲੋਕਾਂ ਨੂੰ ਬਾਹਰੋਂ ਬੁਲਾਇਆ ਗਿਆ, ਪਰ ਇਹ ਪਟਿਆਲਾ ਹਲਕਾ ਦੇ ਲੋਕ ਤੈਅ ਕਰਨਗੇ ਕਿ ਪਟਿਆਲਾ ਦੀ ਵਾਗਡੋਰ ਕਿਸ ਉਮੀਦਵਾਰ ਦੇ ਹੱਥ ਦੇਣੀ ਹੈ ਜਾਂ ਨਹੀਂ। ਨਾਭਾ ਤੋਂ ਭੁਪਿੰਦਰ ਸਿੰਘ ਦੀ ਰਿਪੋਰਟ।